ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਵੀ ਕਰਦੇ ਰਹੇ ਹੈ, ਪਰ ਅਜੇ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋਈ। ਅੱਜ ਗੱਲ ਕਰਦੇ ਹਾਂ ਇਸ ਪਾਰਕ ਵਿੱਚ ਹੁਣ ਕੀ ਨਵੀਂ ਠੱਗੀ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਉਸ ਦਾ ਪਰਦਾਫਾਸ਼ ਕਰਦੇ ਹਾਂ, ਤੁਹਾਡੇ ਤੋਂ ਤੱਕ ਦੱਸਦੇ ਹਾਂ ਕਿ
ਇਸ ਲਈ ਵੀ ਇਹਦੀ ਕਰਪਸ਼ਨ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੀ ਆਮ ਆਦਮੀ ਪਾਰਟੀ ਬਣੀ ਸੀ, ਜ਼ੀਰੋ ਟੋਲਰੈਂਸ ਕਰਾਂਗੇ ਕਰਪਸ਼ਨ ਨੂੰ, ਇਹਨਾਂ ਦੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ।
ਜਾਂ ਰਾਜਨੀਤਿਕ ਲੋਕਾਂ ਦੇ ਘਰਾਂ ਵਿੱਚ ਤਾਇਨਾਤ ਮਾਲੀਆਂ ਦਾ ਵੇਰਵਾ ਦੇ ਦਿੱਤਾ ਗਿਆ ਕਿ ਫਲਾਣੇ ਅਫਸਰ ਵੱਲੋਂ ਮਾਲੀ ਬੁਲਾ ਲਏ ਗਏ ਆ ਜਾਂ ਸਟੇਡੀਅਮ ਵਿੱਚ ਮਾਲੀ ਬੁਲਾ ਲਏ ਗਏ ਆ। ਇਸ ਤਰ੍ਹਾਂ ਆਨੇ ਬਹਾਨੇ ਬਣਾ ਕੇ ਇਹ ਹਾਜ਼ਰੀ ਪੂਰੀ ਕੀਤੀ ਜਾ ਰਹੀ ਹੈ। ਦੋਸਤੋ,
ਸਮੇਂ-ਸਮੇਂ ਸਿਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਮਿਲਦੇ ਰਹੇ ਹਾਂ, ਕਮੇਟੀ ਦੇ ਐਮਸੀ ਤੋਂ ਲੈ ਕੇ ਪ੍ਰਧਾਨ ਤੱਕ ਨੂੰ ਬੁਲਾਉਂਦੇ ਰਹੇ ਹਾਂ। ਪਰ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਪਹਿਲਾਂ ਤਾਂ ਕੁਝ ਇਹਨਾਂ ਦੇ ਘਰਾਂ 'ਚ ਹੀ ਲੈ ਜਾਂਦੇ ਸੀ ਜਾਂ ਕਮੇਟੀ 'ਚ, ਜਾਂ ਹੋ ਸਕਦਾ ਕਾਗਜ਼ਾਂ 'ਚ ਹੀ ਕੰਮ ਕਰਦੇ ਹੋਣ। 3 ਦਿਨ ਪਹਿਲਾਂ ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ ਵੀ 8 ਸਾਲ ਹੋ ਗਏ ਸਵਿਮਿੰਗ ਪੂਲ ਬਣੇ ਨੂੰ, ਤੇ ਉਹ ਮਤਲਬ ਕਿਸੇ ਦੀ ਕੋਈ ਗੌਰ ਨਹੀਂ, ਪੈਸੇ ਖਾਣ ਤੱਕ ਕਮੇਟੀ ਵਾਲਿਆਂ ਦਾ ਗੌਰ ਆ।
DASTAK TV ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਨਵਦੀਪ ਆਹਲੂਵਾਲੀਆ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ DASTAK TV ਵੱਲੋਂ ਲਗਾਤਾਰ ਜਾਲਸਾਜ਼ੀ ਕਰ ਰਹੇ ਲੋਕਾਂ ਨੂੰ ਜਨਤਕ ਕੀਤਾ ਜਾ ਰਿਹਾ ਹੈ ਕਿ ਕਿਵੇਂ ਉਹ ਫਰਜ਼ੀਵਾੜਾ ਕਰਕੇ ਆਮ ਲੋਕਾਂ ਦੇ ਹੱਕਾਂ ਨੂੰ ਮਾਰ ਰਹੇ ਨੇ ਤੇ ਇਹਦਾ ਘਪਲਿਆਂ ਦੀ ਰੋਜ਼ਾਨਾ ਹੀ ਅਸੀਂ ਪਰਦਾਫਾਸ਼ ਕਰਦੇ ਹਾਂ। ਅੱਜ ਫਿਰ ਨਵਾਂ ਘਪਲੇ ਦਾ ਪਰਦਾਫਾਸ਼ ਕਰਨ ਲਈ ਤੁਹਾਡੇ ਤੱਕ ਪਹੁੰਚੇ ਹਾਂ ਕਿ ਕਿਸ ਤਰ੍ਹਾਂ ਇਹ ਫਰਜ਼ੀਵਾੜਾ ਹੁੰਦਾ ਹੈ, ਕਿਵੇਂ ਫਰਜ਼ੀ ਕਾਗਜ਼ਾਂ ਦੇ ਸਹਾਰੇ ਜੇਬਾਂ ਭਰੀਆਂ ਜਾਂਦੀਆਂ ਨੇ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ Mansa ਵਿੱਚ ਬਣੇ ਸੈਂਟਰਲ ਪਾਰਕ, ਜੋ ਕਿ ਵਾਟਰ ਵਰਕਸ ਰੋਡ ਤੇ ਸਥਿਤ ਹੈ, ਇਸ ਸੈਂਟਰਲ ਪਾਰਕ ਨੂੰ ਬਣਾਉਣ ਸਮੇਂ ਕਾਫੀ ਉਂਗਲਾਂ ਉੱਠੀਆਂ ਸੀ। ਇਸ ਵਿੱਚ ਕਾਫੀ ਜਿਹੜਾ ਪੈਸੇ ਦਾ ਲੈਣ ਦੇਣ ਹੋਇਆ ਸੀ, ਪਰ ਲੋਕਾਂ ਦੀ ਡਿਮਾਂਡ ਸੀ ਕਿ ਪਹਿਲਾਂ Mansa ਸ਼ਹਿਰ ਵਾਸੀਆਂ ਨੂੰ ਪਾਰਕ ਮਿਲ ਜੇ, ਉਸ ਤੋਂ ਬਾਅਦ ਇਸ ਦੀ ਜਾਂਚ ਕਰਵਾ ਲਈ ਜਾਊਗੀ। ਪਰ ਖੂਬਸੂਰਤ ਪਾਰਕ ਮਿਲਣ ਤੋਂ ਬਾਅਦ ਲੋਕਾਂ ਨੇ ਇਸ ਵਾਰ ਚੁੱਪੀ ਧਾਰ ਲਈ ਸੀ ਅਤੇ ਇਸ ਮਾਮਲੇ ਵਿੱਚ ਅਜੇ ਵੀ ਜਿਹੜਾ ਵੱਡੀ ਪੱਧਰ ਤੇ ਪੈਸੇ ਦਾ ਲੈਣ ਦੇਣ ਹੋਇਆ ਸੀ, ਉਸ ਦੀ ਜਾਂਚ ਨਹੀਂ ਹੋਈ। ਉਸ ਤੋਂ ਬਾਅਦ ਇਸ ਪਾਰਕ ਦੇ ਬਣਨ ਤੋਂ ਬਾਅਦ ਲੋਕਾਂ ਦੀ ਆਵਾਜ਼ ਸੀ ਕਿ ਇਸ ਪਾਰਕ ਦਾ ਨਾਮ ਸੈਂਟਰਲ ਪਾਰਕ ਦੀ ਬਜਾਏ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਰੱਖਿਆ ਜਾਣਾ ਚਾਹੀਦਾ ਹੈ ਔਰ ਉਸ ਟਾਈਮ ਵੀ ਇਹਦਾ ਨਾਮ ਗੁਰੂ ਨਾਨਕ ਦੇਵ ਜੀ, ਸਾਡੇ ਗੁਰੂਆਂ ਦੇ ਨਾਮ ਤੇ ਰੱਖਣ ਦਾ ਐਲਾਨ ਕੀਤਾ ਗਿਆ ਸੀ, ਪਰ ਉਹ ਐਲਾਨ ਹੀ ਰਹਿ ਗਿਆ। ਅੱਜ ਵੀ ਇਹ ਸੈਂਟਰਲ ਪਾਰਕ ਦੇ ਨਾਮ ਤੇ ਹੀ ਜਾਣਿਆ ਜਾਂਦਾ ਹੈ। ਪਰ ਦੋਸਤੋ, ਤੁਹਾਨੂੰ ਵੀ ਪਤਾ ਕਿ ਕਿਵੇਂ ਜਿਸ ਕੰਮ ਦੀ ਨੀਂਹ ਵਿੱਚ ਇਸ ਤਰ੍ਹਾਂ ਦਾ ਫਰਜ਼ੀਵਾੜਾ ਹੋਇਆ ਹੋਵੇ, ਪੈਸੇ ਦਾ ਵੱਡਾ ਲੈਣ ਦੇਣ ਹੋਇਆ ਹੋਵੇ, ਘਪਲੇਬਾਜ਼ੀ ਕੀਤੀ ਹੋਵੇ, ਤਾਂ ਉਸ ਦੀ ਸ਼ੁਰੂਆਤ ਹੀ ਇਸ ਤਰ੍ਹਾਂ ਦੀ ਹੋਈ ਸੀ। ਹੁਣ ਇਸ ਪਾਰਕ ਦੇ ਨਾਮ ਤੇ ਵੱਡੀ ਪੱਧਰ ਤੇ ਘਪਲਾ ਕੀਤਾ ਜਾ ਰਿਹਾ ਕਿ ਨਗਰ ਕੌਂਸਲ Mansa ਵੱਲੋਂ ਇਸ ਸੈਂਟਰਲ ਪਾਰਕ ਦੀ ਦੇਖ ਰੇਖ ਨਗਰ ਕੌਂਸਲ Mansa ਨੂੰ ਮਿਲੀ ਸੀ, ਕਿਉਂਕਿ 33 ਏਕੜ ਦੇ ਕਰੀਬ ਜ਼ਮੀਨ ਵਿੱਚ ਇਹ ਜਿਹੜਾ ਸੈਂਟਰਲ ਪਾਰਕ ਬਣਿਆ ਹੈ, ਬੜਾ ਖੂਬਸੂਰਤ ਪਾਰਕ ਬਣਾਇਆ ਗਿਆ ਸੀ, ਮਿਊਜ਼ੀਕਲ ਸਿਸਟਮ ਲਗਾਇਆ ਗਿਆ ਸੀ, ਇੱਥੇ ਫੁਫਾਰੇ ਫਾਊਂਟੇਨ ਲਗਾਏ ਗਏ ਸੀ, ਸਵਿਮਿੰਗ ਪੂਲ ਤੱਕ ਬਣਾਏ ਗਏ ਸੀ, ਪਰ ਅੱਜ ਇਹ ਪਾਰਕ ਸਿਰਫ ਨਾਮ ਦਾ ਪਾਰਕ ਬਣ ਗਿਆ ਹੈ। ਇਸ ਪਾਰਕ ਨੂੰ ਵਧੀਆ ਬਣਾਉਣ ਲਈ ਵੀ ਆਸ-ਪਾਸ ਦੇ ਲੋਕਾਂ ਵੱਲੋਂ ਇੱਕ ਪਾਰਕ ਸੁਧਾਰ ਸੰਘਰਸ਼ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹ ਸਮੇਂ-ਸਮੇਂ ਤੇ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਵੀ ਕਰਦੇ ਰਹੇ ਹੈ, ਪਰ ਅਜੇ ਤੱਕ ਉਹਨਾਂ ਦੀ ਸੁਣਵਾਈ ਨਹੀਂ ਹੋਈ। ਅੱਜ ਗੱਲ ਕਰਦੇ ਹਾਂ ਇਸ ਪਾਰਕ ਵਿੱਚ ਹੁਣ ਕੀ ਨਵੀਂ ਠੱਗੀ ਹੋ ਰਹੀ ਹੈ, ਕਿਵੇਂ ਹੋ ਰਹੀ ਹੈ, ਉਸ ਦਾ ਪਰਦਾਫਾਸ਼ ਕਰਦੇ ਹਾਂ। ਤੁਹਾਡੇ ਤੋਂ ਤੱਕ ਦੱਸਦੇ ਹਾਂ ਕਿ ਨਗਰ ਕੌਂਸਲ Mansa ਵੱਲੋਂ ਇੱਕ ਪਿਛਲੇ ਸਮੇਂ ਵਿੱਚ ਟੈਂਡਰ ਕੱਢਿਆ ਗਿਆ ਕਿ ਇਸ ਸੈਂਟਰਲ ਪਾਰਕ ਦੀ ਦੇਖ ਰੇਖ, ਮਤਲਬ ਇਸ ਪਾਰਕ ਨੂੰ ਸਾਂਭ ਸੰਭਾਲ ਕਰਨ ਲਈ ਲੋੜੀਂਦੇ 20 ਦੇ ਕਰੀਬ ਵਿਅਕਤੀਆਂ ਦੀ ਡਿਮਾਂਡ ਉੱਠੀ ਸੀ, ਜਿਸ ਨੂੰ ਟੈਂਡਰ ਇੱਕ ਠੇਕੇਦਾਰ ਨੂੰ ਟੈਂਡਰ ਦਿੱਤਾ ਗਿਆ ਔਰ ਇੱਥੋਂ ਤੱਕ ਕਿ ਜੋ ਟੈਂਡਰ ਜਿਹੜੇ ਠੇਕੇਦਾਰ ਨੂੰ ਦਿੱਤਾ ਗਿਆ ਉਸ ਦੇ ਲਾਇਸੈਂਸ ਵਿੱਚ ਵੀ ਕਾਫੀ ਕੋਈ ਘਪਲੇਬਾਜ਼ੀ ਹੈ। ਉਸ ਬਾਰੇ ਵੀ ਅਸੀਂ ਕਦੀ ਤੁਹਾਨੂੰ ਫੇਰ ਚਾਨਣਾ ਪਾਵਾਂਗੇ ਕਿ ਕੀ ਹੋਇਆ, ਕਿਵੇਂ ਹੋਇਆ। ਅਜੇ ਸਾਡੇ ਕੋਲ ਉਸ ਦੇ ਕਾਗਜ਼ ਅਧੂਰੇ ਹੈ, ਉਹ ਆਉਣ ਤੋਂ ਬਾਅਦ ਤੁਹਾਨੂੰ ਦੱਸਾਂਗੇ ਕਿ ਕਿਵੇਂ ਉਸ ਠੇਕੇਦਾਰ ਨੇ ਫਰਜ਼ੀਵਾੜਾ ਕਰਕੇ ਕਿਵੇਂ ਆਪਣੇ ਲਾਇਸੈਂਸ ਨੂੰ ਰਿਨਿਊ ਕਰਾਇਆ, ਕਿਵੇਂ ਅੰਮ੍ਰਿਤਸਰ ਤੋਂ ਉਸ ਲਾਇਸੈਂਸ ਨੂੰ ਬਣਾਇਆ, ਉਹ ਵੀ ਦੱਸਾਂਗੇ। ਤਾਜ਼ਾ ਮਾਮਲਾ ਇਹ ਹੈ ਕਿ Mansa ਦੇ ਇਸ ਨਗਰ ਕੌਂਸਲ ਵੱਲੋਂ ਸੈਂਟਰਲ ਪਾਰਕ ਦੀ ਦੇਖ ਰੇਖ ਲਈ 20 ਦੇ ਕਰੀਬ ਵਿਅਕਤੀਆਂ ਨੂੰ ਰੱਖਣ ਲਈ, ਜਿਸ ਵਿੱਚ ਇੱਕ ਸੁਪਰਵਾਈਜ਼ਰ, ਇੱਕ ਇਲੈਕਟ੍ਰੀਸ਼ੀਅਨ, 4 ਮਾਲੀ, 4 ਸਿਕਿਉਰਿਟੀ ਗਾਰਡ ਅਤੇ 9 ਹੈਲਪਰਾਂ ਦੀ ਇੱਕ ਨਵੀਂ ਜਿਹੜਾ ਟੈਂਡਰ ਲਗਾਇਆ ਗਿਆ। ਹਜੇ ਉਹ ਟੈਂਡਰ ਨਿਕਲਣਾ। ਇਸ ਤੋਂ ਪਹਿਲਾਂ ਜੋ ਸਾਡੇ ਸੂਤਰ ਦੱਸਦੇ ਨੇ ਕਿ ਕਰੀਬ ਕਰੀਬ ਇੱਥੇ 20 ਤੋਂ ਲੈ ਕੇ 27 ਬੰਦਿਆਂ ਤੱਕ ਦੇ ਜਿਹੜੇ ਤਨਖਾਹਾਂ ਪਾਈਆਂ ਜਾ ਰਹੀਆਂ। ਤੁਸੀਂ ਕਹੋਗੇ ਕਿ ਇੰਨੇ ਬੰਦੇ ਪਾਰਕ ਵਿੱਚ ਅਗਰ ਕੰਮ ਕਰਦੇ ਹੋਣ ਤਾਂ ਪਾਰਕ ਦੀ ਜਿਹੜੀ ਦਿੱਖ ਹੈ ਕੁਝ ਹੋਰ ਹੋਣੀ ਚਾਹੀਦੀ ਹੈ। ਬਿਲਕੁਲ ਤੁਸੀਂ ਸਹੀ ਸੁਣਿਆ ਕਿ ਇਸ ਦੀ ਦਿੱਖ ਕੁਝ ਹੋਰ ਹੋਣੀ ਚਾਹੀਦੀ ਹੈ। ਇਸ ਪਾਰਕ ਦੀ ਸੁਧਾਰ ਲਈ ਸੰਘਰਸ਼ ਕਮੇਟੀ ਦੇ ਆਗੂ ਰਾਜਵਿੰਦਰ ਰਾਣਾ ਨੇ ਕੀ ਕਿਹਾ, ਪਹਿਲਾਂ ਤੁਸੀਂ ਇਸ ਨੂੰ ਸੁਣੋ।
ਇਹ ਦੇਖੋ ਜੀ, ਜਿੰਨਾ ਕੁ ਸਾਨੂੰ ਪਤਾ ਲੱਗਾ ਕਾਗਜ਼ਾਂ 'ਚ ਤਾਂ ਜਿਹੇ 25 ਹੁਣ ਐਕਚੁਅਲੀ ਤਾਂ 11 10 11 ਜਾਣੇ ਕੰਮ ਇੱਥੇ ਕਰਦੇ ਨੇ ਆਲਰੇਡੀ, ਤੇ ਜਿਹਦੇ ਕਰਕੇ 33 ਕਿੱਲਿਆਂ 'ਚ ਵਾਟਰ ਵਰਕਸ ਆ, ਉਹਦੀ ਮੇਨਟੇਨੈਂਸ ਪੂਰੀ ਢੰਗ ਨਾਲ ਹੋ ਨਹੀਂ ਰਹੀ। ਅਸੀਂ ਕਈ ਵਾਰੀ ਸਾਡੀ ਕਮੇਟੀ ਬਣੀ ਹੈ ਤੇ ਪਾਰਕ ਸੁਧਾਰ ਸੰਘਰਸ਼ ਕਮੇਟੀ, ਪਿਛਲੇ ਲੰਮੇ ਸਮੇਂ ਤੋਂ ਅਸੀਂ ਬਹੁਤ ਸਾਰੇ ਸਵਾਲ ਉਠਾਉਂਦੇ ਰਹਿੰਦੇ ਹਾਂ। ਸਮੇਂ-ਸਮੇਂ ਸਿਰ ਪ੍ਰਸ਼ਾਸਨ ਨੂੰ ਇਹਨਾਂ ਨੂੰ ਮਿਲਦੇ ਰਹੇ ਹਾਂ, ਕਮੇਟੀ ਦੇ ਐਮਸੀ ਤੋਂ ਲੈ ਕੇ ਪ੍ਰਧਾਨ ਤੱਕ ਨੂੰ ਬੁਲਾਉਂਦੇ ਰਹੇ ਹਾਂ, ਪਰ ਜਿੱਥੋਂ ਤੱਕ ਸਾਨੂੰ ਪਤਾ ਲੱਗਿਆ ਵੀ ਪਹਿਲਾਂ ਤਾਂ ਕੁਝ ਇਹਨਾਂ ਦੇ ਘਰਾਂ 'ਚ ਹੀ ਲੈ ਜਾਂਦੇ ਸੀ ਜਾਂ ਕਮੇਟੀ 'ਚ, ਜਾਂ ਹੋ ਸਕਦਾ ਕਾਗਜ਼ਾਂ 'ਚ ਹੀ ਕੰਮ ਕਰਦੇ ਹੁਣ ਇਹਨਾਂ ਦੇ। ਅਸੀਂ ਕਈ ਵਾਰੀ ਪੁੱਛਿਆ ਵੀ ਸਾਨੂੰ ਲਿਸਟ ਦਿੱਤੀ ਜਾਵੇ, ਲਿਸਟ ਨਹੀਂ ਹਾਲੇ ਤੱਕ ਕੋਈ ਦਿੱਤੀ।
ਤਾਂ ਜਿਹਦੇ ਕਰਕੇ ਮਤਲਬ 33 ਕਿੱਲਿਆਂ 'ਚ ਖਾਸਾ ਬੁਰਾ ਹਾਲ ਆ, ਦਰਖਤ ਵੀ ਸੁੱਕ ਰਹੇ ਨੇ, ਪ੍ਰੋਪਰ ਮੇਨਟੇਨੈਂਸ ਨਹੀਂ ਹੋ ਰਹੀ, ਕੰਧਾਂ ਦੇ ਉੱਤੋਂ ਹੀ ਟੱਪੀ ਜਾਂਦੇ ਨੇ, ਕੈਮਰੇ ਬੰਦ ਨੇ, ਬਹੁਤ ਸਾਰੀਆਂ ਸਮੱਸਿਆਵਾਂ ਨੇ। ਅਸੀਂ ਕੱਲ੍ਹ ਵੀ ਮਿਲ ਕੇ ਆਏ ਮਿਊਨਿਸਪਲ ਕਮੇਟੀ ਦੇ ਵਿੱਚ। 3 ਦਿਨ ਪਹਿਲਾਂ ਅਸੀਂ ਇੱਥੋਂ ਦੇ ਡਿਪਟੀ ਕਮਿਸ਼ਨਰ ਨੂੰ ਮਿਲਿਆ ਵੀ 8 ਸਾਲ ਹੋ ਗਏ ਸਵਿਮਿੰਗ ਪੂਲ ਬਣੇ ਨੂੰ, ਤੇ ਉਹ ਮਤਲਬ ਕਿਸੇ ਦੀ ਕੋਈ ਗੌਰ ਨਹੀਂ, ਪੈਸੇ ਖਾਣ ਤੱਕ ਕਮੇਟੀ ਵਾਲਿਆਂ ਦਾ ਗੌਰ ਆ ਤੇ ਇੱਥੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਪੂਰੇ ਜ਼ਿਲ੍ਹੇ 'ਚ ਇੱਕ ਵੀ ਸਵਿਮਿੰਗ ਪੂਲ ਨਹੀਂ ਕੰਮ ਕਰ ਰਿਹਾ। ਲੱਖਾਂ ਰੁਪਇਆ ਲਾਇਆ ਜਿਹੜਾ ਬਰਬਾਦ ਹੋ ਰਿਹਾ, ਪਹਿਲਾਂ ਵੀ ਖਰਾਬ ਹੋਇਆ। ਇੱਕ ਬੱਚਿਆਂ ਦਾ ਛੋਟਾ ਸਵਿਮਿੰਗ ਪੂਲ ਆ, ਉਹ ਨਹੀਂ ਚੱਲ ਰਿਹਾ, ਮਿਊਜ਼ਿਕ ਨਹੀਂ ਇੱਥੇ ਚੱਲ ਰਿਹਾ, ਸਿਸਟਮ ਜਿਹੜੇ ਫੁਫਾਰੇ ਸੀ ਉਹ ਨਹੀਂ ਚਲਾ ਰਹੇ। ਕੱਲ੍ਹ ਅਸੀਂ ਮਿਲ ਕੇ ਆਏ ਵੀ ਇਹਨਾਂ ਨੂੰ ਚਾਲੂ ਕਰੋ, ਇਹਦਾ ਫਾਇਦਾ ਕੀ? ਇੱਕ ਵਧੀਆ ਮਤਲਬ ਪੂਰੇ ਸ਼ਹਿਰ ਦੀ ਇੱਕ ਚੀਜ਼ ਬਣੀ ਆ, ਤਾਂ ਉਹਨੂੰ ਜੇ ਪ੍ਰੋਪਰ ਢੰਗ ਨਾਲ ਮੇਨਟੇਨੈਂਸ ਨਹੀਂ ਹੋਊਗੀ ਤਾਂ ਲਾਜ਼ਮੀ ਆ ਵੀ ਮਤਲਬ ਇਹ ਬਰਬਾਦ ਹੋ ਜਾਊਗਾ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਇਹ ਪਾਰਕ ਬਣਿਆ ਦੀ ਮੇਨਟੇਨੈਂਸ ਸਹੀ ਢੰਗ ਨਾਲ ਹੋਵੇ। ਜਿਹੜੇ ਬੰਦੇ ਇਹਦੇ ਵਿੱਚੋਂ ਪੈਸੇ ਖਾ ਰਹੇ ਨੇ ਉਹਨਾਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਜਿਹੜੇ ਕਾਗਜ਼ਾਂ 'ਚ ਭਰਤੀ ਕਰਕੇ ਜਿਹੜੇ 10 ਬੰਦੇ ਕੰਮ ਕਰਦੇ ਉਹਨਾਂ ਦਾ ਟਾਈਮ ਤੇ ਤਨਖਾਹ ਨਹੀਂ ਦਿੰਦੇ, ਇਹ 3-3 ਮਹੀਨੇ 4-4 ਮਹੀਨੇ ਟਪਾਉਂਦੇ ਨੇ। ਕਾਗਜ਼ਾਂ 'ਚ ਘਰੇ ਬੈਠਿਆਂ ਨੂੰ ਇਹ ਪਤਾ ਲੱਗਿਆ ਵੀ ਤਨਖਾਹਾਂ ਦੇ ਰਹੇ ਨੇ। ਇਸ ਲਈ ਵੀ ਇਹਦੀ ਕਰਪਸ਼ਨ ਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੀ ਆਮ ਆਦਮੀ ਪਾਰਟੀ ਬਣੀ ਸੀ, ਅਸੀਂ ਜ਼ੀਰੋ ਟੋਲਰੈਂਸ ਕਰਾਂਗੇ ਕਰਪਸ਼ਨ ਨੂੰ, ਇਹਨਾਂ ਦੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋ ਰਿਹਾ, ਇਹਨਾਂ ਦੀ ਕਮੇਟੀ ਹੈ। ਤਾਂ ਲਾਜ਼ਮੀ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਤੇ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਇੱਥੇ ਕਰਪਟ ਨੇ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਪ੍ਰੋਪਰ ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਤਨਖਾਹ ਮਿਲੇ ਤੇ ਸਾਰੇ ਬੰਦੇ ਇੱਥੇ ਕੰਮ ਕਰਨ।
ਇਹ ਸੀ ਪਾਰਕ ਸੰਘਰਸ਼ ਕਮੇਟੀ ਦੇ ਆਗੂ ਰਾਜਵਿੰਦਰ ਰਾਣਾ, ਜਿਨ੍ਹਾਂ ਨੇ ਬੇਸ਼ੱਕ ਕਿਹਾ ਕਿ 10 ਦੇ ਕਰੀਬ ਵਿਅਕਤੀ ਆ ਜਿਹੜੇ ਇਸ ਪਾਰਕ ਵਿੱਚ ਕੰਮ ਕਰਦੇ ਨੇ, ਪਰ DASTAK TV ਦੇ ਹੱਥ ਜੋ ਦਸਤਾਵੇਜ਼ ਮਿਲੇ ਲੱਗੇ ਨੇ ਉਹਦੇ ਮੁਤਾਬਕ ਇੱਥੇ 10 ਵੀ ਨਹੀਂ, ਬਹੁਤ ਘੱਟ ਵਿਅਕਤੀ ਆ ਜਿਹੜੇ ਕੰਮ ਕਰਦੇ ਨੇ। ਔਰ ਅਸੀਂ ਬਾਰ-ਬਾਰ ਇਸ ਦੀ ਵੀਡੀਓਗ੍ਰਾਫੀ ਕੀਤੀ ਗਈ ਹੈ ਔਰ ਪਤਾ ਜਦੋਂ ਵੀ ਇਸ ਜਿਹੜੇ 2 ਦਰਜਨ ਦੇ ਕਰੀਬ ਵਿਅਕਤੀਆਂ ਦਾ ਇਹਨਾਂ ਵੱਲੋਂ ਬਿੱਲ ਪਾਇਆ ਜਾਂਦਾ ਉਸ ਬਾਰੇ ਪੁੱਛਣਾ ਚਾਹਿਆ ਤਾਂ ਹਮੇਸ਼ਾ ਹੀ ਠੇਕੇਦਾਰ ਵੱਲੋਂ ਜ਼ਿਲ੍ਹੇ ਦੇ ਵੱਡੇ ਅਧਿਕਾਰੀ ਜਾਂ ਰਾਜਨੀਤਿਕ ਲੋਕਾਂ ਦੇ ਘਰਾਂ ਵਿੱਚ ਤੈਨਾਤ ਮਾਲੀਆਂ ਦਾ ਵੇਰਵਾ ਦੇ ਦਿੱਤਾ ਗਿਆ ਕਿ ਫਲਾਣੇ ਅਫਸਰ ਵੱਲੋਂ ਮਾਲੀ ਬੁਲਾ ਲਏ ਗਏ ਆ ਜਾਂ ਸਟੇਡੀਅਮ ਵਿੱਚ ਮਾਲੀ ਬੁਲਾ ਲਏ ਗਏ ਆ। ਇਸ ਤਰ੍ਹਾਂ ਆਨੇ ਬਹਾਨੇ ਬਣਾ ਕੇ ਇਹ ਹਾਜ਼ਰੀ ਪੂਰੀ ਕੀਤੀ ਜਾ ਰਹੀ ਹੈ। ਦੋਸਤੋ, ਦੱਸ ਦਈਏ ਕਿ ਇਸ ਪਾਰਕ ਨੂੰ ਬਣਾਉਣ ਸਮੇਂ ਕਰੀਬ ਕਰੀਬ 2 ਕਰੋੜ ਤੋਂ ਉੱਤੇ ਦਾ ਰੁਪਈਆ ਜਿਹੜਾ ਲੱਗਿਆ ਸੀ, ਜੋ ਅੱਜ ਠੇਕੇਦਾਰ ਅਤੇ ਇਸ ਗੋਰਖ ਧੰਦੇ ਨਾਲ ਖਸਤਾ ਹਾਲਤ ਵਿੱਚ ਜਾ ਰਿਹਾ ਹੈ। ਕਿਉਂਕਿ ਰਾਜਵਿੰਦਰ ਰਾਣੇ ਨੇ ਇੱਕ ਹੋਰ ਖੁਲਾਸਾ ਕੀਤਾ ਕਿ ਜਿਸ ਤਰ੍ਹਾਂ ਮਿਊਜ਼ੀਕਲ ਸਿਸਟਮ ਜਾਂ ਫਾਊਂਟੇਨ ਅਤੇ ਹੋਰ ਜਿਹੜੇ ਪਾਰਕ ਦੇ ਹਾਲਾਤ ਖਸਤਾ ਹੋਏ ਨੇ, ਉਸ ਦਾ ਸਾਰਿਆਂ ਨਾਲੋਂ ਵੱਡਾ ਕਾਰਨ ਇਹੀ ਹੈ ਕਿਉਂਕਿ ਜਿਸ ਪਰਪਸ ਪਿੱਛੇ ਨਗਰ ਕੌਂਸਲ ਵੱਲੋਂ ਇਹ ਟੈਂਡਰ ਦਿੱਤਾ ਗਿਆ ਸੀ ਉਸ ਪਰਪਸ ਨੂੰ ਹੱਲ ਨਹੀਂ ਕੀਤਾ ਜਾ ਰਿਹਾ, ਸਗੋਂ ਨਗਰ ਕੌਂਸਲ ਦੇ ਅਧਿਕਾਰੀ ਅਤੇ ਠੇਕੇਦਾਰਾਂ ਵੱਲੋਂ ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ। ਔਰ ਜੋ ਇਸ ਫਰਜ਼ੀਵਾੜੇ ਵਿੱਚ ਸਾਡੇ ਕੋਲ ਇਨਫੋਰਮੇਸ਼ਨ ਮੁਤਾਬਕ 2 ਦਰਜਨ ਦੇ ਕਰੀਬ ਵਿਅਕਤੀਆਂ ਦਾ ਜਿਹੜਾ ਹਰ ਮਹੀਨੇ ਬਿੱਲ ਪਾਇਆ ਜਾ ਰਿਹਾ, ਜੋ ਬਿਲਕੁਲ ਫਰਜ਼ੀ ਪਾਇਆ ਜਾ ਰਿਹਾ, ਕਿਉਂਕਿ ਇਹ ਵੀ ਹੈ ਕਿ ਇੱਕ ਰਾਜਨੀਤਿਕ ਪਾਰਟੀ ਦੇ ਮੀਡੀਆ ਸਲਾਹਕਾਰ ਦਾ ਵੀ ਇੱਥੇ ਨਾਮ ਪਾ ਕੇ ਉਹ ਹਰ ਮਹੀਨੇ ਆਪਣੀ ਜੇਬ ਵਿੱਚ ਜਿਹੜੀ ਤਨਖਾਹ ਪਾ ਰਿਹਾ, ਜਦਕਿ ਉਹ ਸੈਂਟਰਲ ਪਾਰਕ ਵਿੱਚ ਕਦੀ ਵੈਸੇ ਵੀ ਨਹੀਂ ਗਿਆ ਹੋਣਾ। ਇਸ ਤਰ੍ਹਾਂ ਦੇ ਅਨੇਕਾਂ ਹੀ ਵਿਅਕਤੀ ਨੇ ਜਿਨ੍ਹਾਂ ਦਾ ਸਿਰਫ ਨਾਮ ਪਾ ਕੇ ਉਹਨਾਂ ਦੇ ਨਾਮ ਤੇ ਤਨਖਾਹਾਂ ਕਢਾਈਆਂ ਜਾਂਦੀਆਂ ਤੇ ਆਪਣੀਆਂ ਜੇਬਾਂ ਭਰੀਆਂ ਜਾ ਰਹੀਆਂ ਨੇ। ਸਾਡੀ ਦਸਤਕ ਟੀਵੀ ਦੀ Mansa ਦੇ ਵਿਧਾਇਕ doctor Vijay Singla, deputy commissioner Mansa ਅਤੇ ਚੌਕਸੀ ਵਿਭਾਗ ਤੋਂ ਮੰਗ ਹੈ ਕਿ ਇਸ ਦੀ ਨਿਰਪੱਖ ਜਾਂਚ ਕੀਤੀ ਜਾਵੇ, ਕਿਉਂਕਿ Mansa ਤੇ ਆਮ ਲੋਕਾਂ ਦਾ ਜਿਹੜਾ ਟੈਕਸ ਦੇ ਰੂਪ ਵਿੱਚ ਦਿੱਤਾ ਗਿਆ ਪੈਸਾ, ਉਸ ਵਿੱਚ ਇਹ ਵੱਡੀ ਪੱਧਰ ਤੇ ਠੱਗੀ ਕੀਤੀ ਜਾ ਰਹੀ ਹੈ। 10 ਤੋਂ 12 ਵਿਅਕਤੀਆਂ ਦੇ ਨਾਮ ਭਰ ਕੇ ਖਾਲੀ ਹਾਜ਼ਰੀਆਂ ਲਵਾ ਕੇ ਉਹਨਾਂ ਦੇ ਨਾਮ ਤੇ ਇਹ ਘੁਟਾਲਾ ਕੀਤਾ ਜਾ ਰਿਹਾ। ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਮੁੱਖ ਮੰਤਰੀ Punjab ਨੇ ਹਰ ਵਾਰ ਆਪਣੇ ਭਾਸ਼ਣ ਵਿੱਚ ਕਹਿੰਦੇ ਆ ਕਿ ਜਨਤਾ ਦੇ ਇੱਕ ਇੱਕ ਪੈਸੇ ਦਾ ਹਿਸਾਬ ਕੀਤਾ ਜਾਵੇਗਾ। ਸਾਡੀ ਮੁੱਖ ਮੰਤਰੀ Punjab ਤੋਂ ਵੀ ਮੰਗ ਹੈ ਕਿ ਤੁਸੀਂ ਇੱਕ ਇੱਕ ਪੈਸੇ ਦੀ ਗੱਲ ਕੀਤੀ ਸੀ, ਅਸੀਂ ਤੁਹਾਨੂੰ ਦੱਸਿਆ ਕਿ Mansa ਵਿੱਚ ਕਿਵੇਂ ਇਹ ਫਰਜ਼ੀਵਾੜਾ ਕੀਤਾ ਜਾ ਰਿਹਾ, ਇਸ ਦੀ ਜਾਂਚ ਹੋਵੇ। ਚੌਕਸੀ ਵਿਭਾਗ, ਡੀਸੀ Mansa ਅਤੇ Mansa ਦੇ ਵਿਧਾਇਕ ਡਾਕਟਰ ਵਿਜੇ ਸਿੰਗਲਾ ਵੱਲ ਇਸ ਦੀ ਜਾਂਚ ਕਰਾਉਣ ਅਤੇ ਜੋ ਕਸੂਰਵਾਰ ਨੇ, ਜਿਨ੍ਹਾਂ ਨੇ ਇਸ ਫਰਜ਼ੀਵਾੜੇ ਵਿੱਚ ਆਪਣੀਆਂ ਜੇਬਾਂ ਭਰੀਆਂ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਅੱਜ ਦੀ ਵੀਡੀਓ ਇੱਥੇ ਹੀ ਦੋਸਤੋ। ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਫਰਜ਼ੀਵਾੜੇ ਦਾ ਹੋਰ ਪਰਦਾਫਾਸ਼ ਹੋ ਸਕੇ। ਤੇ ਤੁਹਾਡੇ ਕੋਲ ਵੀ ਅਗਰ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੈ ਤਾਂ ਸਾਡੇ ਮੋਬਾਈਲ ਨੰਬਰ 9301640001 ਤੇ ਸੰਪਰਕ ਕੀਤਾ ਜਾ ਸਕਦਾ ਹੈ। ਧੰਨਵਾਦ ਦੋਸਤੋ।